ਅਸੀਂ ਤਾਂ ਆਪਣੇ ਆਪ ਨੂੰ ਤੇਲ ਲਾ ਕੇ ਇੱਥੇ ਹੀ ਫੂਕ ਲਾਂਗੇ ਜੇ ਸਾਡੀ ਫਾਈਲ ਨਾ ਦੇ ਪਾਈ। ਡਰਾਅ ਕੱਢੋ, ਸਾਰਿਆਂ ਦਾ ਕੱਢੋ, ਜਿਹੜਾ ਨਿਕਲੂਗਾ, ਜਿਹਦੀ ਕਿਸਮਤ ਹੋਊਗੀ ਨਿਕਲ ਜੂਗਾ ਉਹਦਾ।
ਅਸੀਂ ਪਾਗਲ ਆ, ਪਤਾ ਨਹੀਂ ਪਾਪਾ ਪਾਪਾ ਕਹਿੰਦੇ ਆ ਯਾਰ, ਅਸੀਂ ਪਾਗਲ ਆ ਉਰੇ।
ਬਲੈਕ ਭਾਜੀ, ਅਸੀਂ ਮਾਲ ਲਿੱਤੇ ਹੋਏ ਆ, ਅ, ਜਨਵਰੀ ਦੇ ਪੈਸੇ ਦਿੱਤੇ ਹੋਏ ਆ, ਅਸੀਂ ਮਾਲ ਲਿੱਤੇ ਹੋਏ ਆ। ਘਾਟਾ ਕੀ? ਸਾਡੇ ਕੁਹਾੜੇ ਦਾ ਕਿੰਗ ਹੈ ਐਮ ਆਰ ਫਾਇਰਵਰਕਸ ਵਾਲਾ, ਪੱਕਾ ਲਾਇਸੈਂਸ ਲਾਇਆ ਉਹਨੇ, ਪੱਕੀ ਉਹਨੇ ਆਪਣੀ ਜੀਐਸਟੀ ਲਾਈ ਹੈ, ਵੇ- ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਉਹਦੀ ਫਾਈਲ ਬਾਹਰ ਕੱਢਤੀ। ਹੋਰ ਕੀ ਹੋਊਗਾ, ਦੱਸੋ ਮੈਨੂੰ?
ਸੱਤਰ ਦੁਕਾਨਾਂ, ਚਾਲੀ ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ ਛੇ ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਇੱਕ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ।
ਕੱਲ ਨੂੰ ਕਹਿੰਦੇ ਇੱਕ ਸੌ ਤੇਤੀ ਨੰਬਰ ਕਮਰੇ ਜਾ ਕੇ ਜੀ ਸਾਰੀ ਆਪਣੀ ਜੀਐਸਟੀ ਦੀ ਜਿਹੜੀ ਕਨਫਿਊਜ਼ਨ ਹੈ ਕਲੀਅਰ ਕਰ ਲਓ, ਸਾਰੀਆਂ ਫਾਈਲਾਂ ਦੁਬਾਰਾ ਪੈ ਜਾਣਗੀਆਂ ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ।
ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰਾਓ।
ਆਂਦੇ ਮੈਸੇਜ ਉਹਨਾਂ ਦਾ
ਓਏ ਹੈਲੋ
ਉਹ ਜਾਣ ਦੋ ਇਹ ਵੀ ਗੱਲ ਕਰਨੀ
ਭਾਜੀ, ਤੁਸੀਂ ਕਿੱਦਾਂ ਤੁਸੀਂ ਕਿੱਦਾਂ ਰੋਕ ਲੈਣਗੇ ਯਾਰ?
ਜਾਓ ਤੁਸੀਂ ਯਾਰ, ਪ੍ਰੈਸ ਜਾਓ।
ਦੋ ਬੰਦੇ ਨੂੰ ਭਾਈ, ਦੋ ਬੰਦੇ ਜਾਓ, ਦੋ ਬੰਦੇ ਜਾਓ, ਦੋ ਬੰਦੇ।
ਯਾਰ, ਉਹਨਾਂ ਨੇ ਦਾਣਾ ਮੰਡੀ ਵਾਲੇ ਬੁਲਾਏ ਆ, ਇੱਥੇ ਇੱਥੇ ਕਿਉਂ ਨਹੀਂ ਗਏ?
ਉਹ ਪਿੱਛੇ ਵਾਲਾ ਭੁੱਖੜ ਕੀ ਹੈ?
ਹਾਂ, ਮੈਂ ਹਟ ਜਾ।
ਇੱਕ ਬੰਦਾ ਜਾ ਰਿਹਾ ਕਿਹੜਾ? ਫਾਈਲ ਪਈ ਸੀ ਪੰਦਰਾਂ ਸੌ, ਜਿਹੜੇ ਰਿਜ਼ਲਟ ਨਿਕਲਦੇ ਆ ਉਹ ਕੁਝ ਤੀਹ ਦੁਕਾਨਾਂ ਦੇ ਆ, ਪਰ ਸੱਤਰ ਦੁਕਾਨਾਂ, ਚਾਲੀ ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ ਛੇ ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, ਗਿਆਰਾਂ ਸੌ ਦੇ ਪਲੱਸ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, ਜੀਐਸਟੀ ਵਾਲਿਆਂ ਨੇ, ਪਰ ਪੁਲਿਸ ਵਿਭਾਗ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ ਜੀਐਸਟੀ ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕਵੈਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਇੱਕ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ। ਹੁਣ ਸੋਮਵਾਰ ਨੂੰ ਗਿਆਰਾਂ ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ, ਛੇ ਜਗ੍ਹਾ ਛੇ ਜਗ੍ਹਾ। ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਹਦੇ ਕੋਲ ਕਾਗਜ਼ ਮਿਲ ਜਾਣ। ਉਹਨਾਂ ਨੇ ਜੀਐਸਟੀ ਚੈੱਕ ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। ਜੀਐਸਟੀ ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਧੱਕੇ ਹੋ ਰਹੇ ਆ ਜਿਹੜੇ ਲੋਕ ਵੀਹ ਵੀਹ ਸਾਲ ਤੋਂ ਕੰਮ ਕਰਦੇ, ਪੱਚੀ ਪੱਚੀ ਸਾਲ ਤੋਂ ਕੰਮ ਕਰ ਰਹੇ ਆ, ਸਿਰਫ ਚੁਰਾਸੀ ਫਾਈਲਾਂ ਪਈਆਂ, ਬਾਰਾਂ ਸੌ ਬੰਦਾ ਬਾਹਰ ਰੁਲ ਰਿਹਾ। ਇਹ ਸਾਰੇ ਧੱਕਾ। ਅਸੀਂ ਅਸੀਂ ਵੀਹ ਦਿਨ ਪਹਿਲਾਂ ਸੀਪੀ ਸਾਹਿਬ ਨੂੰ ਲਿਖ ਕੇ ਦਿੱਤਾ ਸੀਗਾ ਕਿ ਥੱਲੇ ਜਿਹੜੇ ਬੰਦੇ ਉਹ ਧੱਕਾ ਕਰਦੇ ਆ, ਉਹੀ ਅੱਜ ਧੱਕਾ ਹੋਇਆ, ਸ਼ਰੇਆਮ ਉਹੀ ਧੱਕਾ ਹੋਇਆ। ਨਹੀਂ ਜਾਂਦੇ।
ਜੀਐਸਟੀ ਨੰਬਰ ਲਾਓ ਜਾਂ ਕੈਜੂਅਲ ਜੀਐਸਟੀ ਲਾਓ, ਲਿਖਿਆ ਨਾ ਆਪਣੀ ਉਹਨਾਂ ਫਾਈਲ 'ਚ ਲਿਖਿਆ ਤੇ ਜੀ ਕੱਚਾ ਜੀਐਸਟੀ ਬਾਹਰ ਕਰਦੇ ਆ, ਕਹਿੰਦੇ ਨਹੀਂ ਅਲਾਉਡ ਹੈਗਾ। ਇਹ ਇਹਨਾਂ ਦੀ ਫਾਈਲ ਦੀ ਹੈ ਜੀਐਸਟੀ ਨੰਬਰ ਔਰ ਕੈਜੂਅਲ ਨੰਬਰ, ਤੇ ਕੈਜੂਅਲ ਹੀ ਕਰਦੀ ਆ ਬਾਹਰ।
ਯਾਰ, ਇੱਕ ਬੰਦਾ ਸਾਡੇ ਕੁਹਾੜੇ ਦਾ ਕਿੰਗ ਹੈ, ਐਮ ਆਰ ਫਾਇਰਵਰਕਸ ਵਾਲਾ, ਪੱਕਾ ਲਾਇਸੈਂਸ ਲਾਇਆ ਉਹਨੇ, ਪੱਕੀ ਉਹਨੇ ਆਪਣੀ ਜੀਐਸਟੀ ਲਾਈ ਹੈ, ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਉਹਦੀ ਫਾਈਲ ਬਾਹਰ ਕੱਢਤੀ। ਹੋਰ ਕੀ ਹੋਊਗਾ ਦੱਸੋ ਮੈਨੂੰ? ਜਿਹੜਾ ਬੰਦਾ ਸਾਰੇ ਡਾਕੂਮੈਂਟ, ਪੱਕਾ ਲਾਇਸੈਂਸ ਆ ਉਹਦੇ ਕੋਲ ਗਵਰਨਮੈਂਟ ਆਫ ਇੰਡੀਆ ਦਾ, ਕਾਰਨ ਧੱਕਾ ਆਪਣੇ ਫੇਵਰੇਟ ਬੰਦਿਆਂ ਦੀ ਫਾਈਲਾਂ ਪਾ ਕੇ ਉਹਨਾਂ ਨੂੰ ਦੁਕਾਨਾਂ, ਉਹਨਾਂ ਤੋਂ ਵੀ ਅਸੀਂ ਵਪਾਰੀ ਹੈ, ਛੱਬੀ ਛੱਬੀ ਸਾਲ ਤੋਂ ਕੰਮ ਕਰ ਰਹੇ ਆ, ਇਹਨਾਂ ਦਾ ਕੀ ਆ? ਆਪਣੇ ਬੰਦਿਆਂ ਨੂੰ ਫਾਇਦਾ ਦਵਾਉਣਾ, ਅਸੀਂ ਉਹਨਾਂ ਤੋਂ ਹੀ ਦੁਕਾਨਾਂ ਖਰੀਦਣੀ ਆ। ਬਲੈਕ ਭਾਜੀ ਅਸੀਂ ਮਾਲ ਲਿੱਤੇ ਹੋਏ ਆ, ਜਨਵਰੀ ਦੇ ਪੈਸੇ ਦਿੱਤੇ ਹੋਏ ਆ, ਅਸੀਂ ਮਾਲ ਲਿੱਤੇ ਹੋਏ ਆ। ਘਾਟਾ ਕੀ, ਅਸੀਂ ਤਾਂ ਆਪਣੇ ਆਪ ਨੂੰ ਤੇਲ ਲਾ ਕੇ ਇੱਥੇ ਹੀ ਫੂਕ ਲਾਂਗੇ ਜੇ ਸਾਡੀ ਫਾਈਲ ਨਾ ਦੇ ਪਾਈ। ਡਰਾ ਕੱਢੋ, ਸਾਰਿਆਂ ਦਾ ਕੱਢੋ, ਜਿਹੜਾ ਨਿਕਲੂਗਾ, ਜਿਹਦੀ ਕਿਸਮਤ ਹੋਊਗੀ ਨਿਕਲ ਜੂਗਾ ਉਹਦਾ।
ਬਹੁਤ ਧਿਆਨ ਨਾਲ ਸਾਡੀ ਬਰੀਕੀ ਨਾਲ ਸਾਰਿਆਂ ਦੀ ਗੱਲ ਸੁਣੀ ਹੈ, ਉਹਨਾਂ ਨੇ ਬਹੁਤ ਵਧੀਆ ਹੱਲ ਕੱਢਿਆ।
ਸਾਰੀਆਂ ਫਾਈਲਾਂ ਨੂੰ ਰਿਵਿਊ ਕੀਤਾ ਜਾਊਗਾ।
ਸਾਰੇ ਕੱਲੀ ਕੱਲੇ ਪੁਆਇੰਟ ਉਹਨਾਂ ਨੇ ਸੁਣ ਕੇ ਹਰ ਚੀਜ਼ ਦਾ ਹੱਲ ਕੱਢਿਆ। ਉਹਨਾਂ ਨੇ ਸਾਨੂੰ ਦੋ ਦਿਨ ਦਾ ਹੋਰ ਟਾਈਮ ਦਿੱਤਾ ਦਿੱਤਾ ਉਹਨਾਂ ਨੇ ਕੱਲ ਦਾ ਰਾਹ ਨਿਕਲਣਗੇ।
ਕੱਲ ਕੱਲ ਜੀਐਸਟੀ ਤੋਂ
ਕੱਲ ਨੂੰ ਕਹਿੰਦੇ ਇੱਕ ਸੌ ਤੇਤੀ ਨੰਬਰ ਕਮਰੇ ਜਾ ਕੇ ਜੀ ਸਾਰੀ ਆਪਣੀ ਜੀਐਸਟੀ ਦੀ ਜਿਹੜੀ ਕਨਫਿਊਜ਼ਨ ਹੈ ਕਲੀਅਰ ਕਰ ਲਓ, ਸਾਰੀਆਂ ਫਾਈਲਾਂ ਦੁਬਾਰਾ ਪੈ ਜਾਣਗੀਆਂ ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ।
ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰਾਓ।
ਤੇ ਇਹਦੇ ਨਾਲ ਤੁਹਾਡੀਆਂ ਤੁਹਾਡੀਆਂ ਦੁਕਾਨਾਂ ਨੂੰ ਟਾਈਮ ਵੀ ਘੱਟ ਮਿਲੂਗਾ।
ਔਰ ਜੇ ਨਹੀਂ ਨਹੀਂ, ਕੋਈ ਗੱਲ ਨਹੀਂ, ਇਸ ਗੱਲ ਦਾ ਕੋਈ ਫਰਕ ਨਹੀਂ।
ਕੋਈ ਗੱਲ ਨਹੀਂ ਸਰ, ਦੇਖੋ ਦੇਖੋ ਟਾਈਮ ਘੱਟ ਮਿਲੇ ਜਾਂ ਵੱਧ ਮਿਲੇ, ਪਰ ਦੇਖੋ ਸਰ, ਜਿਹੜੀ ਮੰਡੀ ਸਭ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ
ਹਰ ਨਵਾਂ ਬੰਦਾ ਕੰਮ ਕਰਨ ਦਾ ਹੱਕਦਾਰ ਹੈ। ਜਿਹੜੀਆਂ ਘੱਟ ਫਾਈਲਾਂ ਪਈਆਂ ਸੀ ਉਹਦੇ ਤੇ ਸਾਰਿਆਂ ਨੂੰ ਡਾਊਟ ਸੀਗਾ।
ਬਿਲਕੁਲ ਬਿਲਕੁਲ।
ਇਹ ਡਾਊਟ ਕਲੀਅਰ ਹੋਇਆ ਜੀ।
ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ, ਵੈਭਵ ਸਹਿਗਲ ਸਾਹਿਬ ਦਾ, ਆਪਾਂ ਇਹਦਾ ਦਾ ਆਫੀਸਰ ਦਾ ਕਦੀ ਲੇਟ ਨਹੀਂ ਦੇ ਸਕਦੇ।
ਸਨੇਹ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਸਾਰਿਆਂ ਦਾ ਬਹੁਤ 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 ਉਹਨਾਂ ਨੇ ਵਧੀਆ ਤਰੀਕੇ ਗੱਲ ਮਸਲੇ ਨੂੰ ਹੱਲ ਕੀਤਾ।
ਸੁਰੇਸ਼ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ ਔਰ ਉਹਨਾਂ ਨੇ ਸਾਰੀਆਂ ਫਾਈਲਾਂ ਨੂੰ ਰੈਕਟੀਫਾਈ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ। ਜੇ ਕਿਤੇ ਕੋਈ ਜੀਐਸਟੀ ਨੰਬਰ ਗਲਤ ਵੀ ਲਿਖਿਆ ਗਿਆ, ਠੀਕ ਕੀਤਾ ਜਾਊਗਾ। ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਸਮਝਾਈ ਜਾਏਗੀ, ਉਹਨੂੰ ਠੀਕ ਕਰਕੇ ਪਰਚੀਆਂ ਦੁਬਾਰਾ ਪੈਣਗੀਆਂ ਸੋਮਵਾਰ ਸ਼ਾਮ ਨੂੰ, ਸੋਮਵਾਰ ਸ਼ਾਮ ਨੂੰ।
ਭਾਜੀ ਦੱਸਾਂ ਸੀ ਤੁਹਾਨੂੰ ਵਜ੍ਹਾ ਜਿਨ੍ਹਾਂ ਦੀ ਅਸੀਂ ਫਾਈਲਾਂ ਆਪ ਭਰਾਈਆਂ ਸਿਫਾਰਸ਼ੀ ਬੰਦੇ ਦੀਆਂ, ਜਿਨ੍ਹਾਂ ਨੇ ਪੈਸੇ ਦਿੱਤੇ ਆ, ਉਹਨਾਂ ਨਿਕਲ ਗਿਆ ਭਾਜੀ। ਅਸੀਂ ਬੁੱਧੂ ਰਹਿ ਗਏ ਭਾਜੀ। ਅਸੀਂ ਨਹੀਂ ਪੈਸੇ ਦਿੱਤੇ, ਆਪਾਂ ਨਹੀਂ ਰਿਸ਼ਵਤ ਆਪਾਂ ਨਹੀਂ ਪਹੁੰਚ ਲੜਾਈ, ਆਪਣਾ ਹੀ ਕਸੂਰ ਹੈ।
ਦੋ ਹਜ਼ਾਰ ਦਸ ਦਾ ਕਮਿਸ਼ਨਰ ਸਿਸਟਮ ਲੱਗਿਆ ਹੋਇਆ। ਤੀਹ ਸਾਲਾਂ ਤੋਂ ਅਸੀਂ ਪਟਾਕਿਆਂ ਦਾ ਕੰਮ ਕਰਦੇ ਹਾਂ। ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਚਲੇ ਗਈਆਂ। ਅੱਜ ਸਰੇਆਮ ਇੰਨਾ ਧੱਕਾ, ਪਹਿਲੋਂ ਤਾਂ ਹਜ਼ਾਰ ਰੁਪਏ ਦਾ ਪੰਜ ਪੰਜ ਹਜ਼ਾਰ ਰੁਪਇਆ ਲਿਆ ਗਿਆ।
ਜੀ, ਅੱਜ ਡੀਸੀ ਆਫਿਸ ਦਾ ਡਰਾਅ ਕਰਾ ਅ, ਕੀਤਾ ਜਾਣਾ ਜਾਣਾ ਸੀ।
ਅਪ- ਆਪਣਾ ਜਿਹਦੇ ਤੇ ਸਾਨੂੰ ਟੋਟਲ ਪੰਦਰਾਂ ਸੌ ਛੱਬੀ ਫਾਈਲਾਂ ਆਈਆਂ ਸੀ, ਜਿਹਦੇ ਚੋਂ ਗਿਆਰਾਂ ਸੌ ਚਾਲੀ ਫਾਈਲਸ ਜੀਐਸਟੀ ਡਿਪਾਰਟਮੈਂਟ ਵੱਲੋਂ ਕੈਂਸਲ ਕੀਤੀਆਂ ਗਈਆਂ ਸੀ, ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ ਜੀਐਸਟੀ ਡਿਪਾਰਟਮੈਂਟ, ਕੱਲ੍ਹ ਬੈਠ ਕੇ ਉਹ ਫਾਈਲ ਇੱਕ ਵਾਰ ਰਿਵਿਊ ਕਰ ਲਊਗਾ ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ, ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ।
ਸਰ, ਜਦ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤੇ ਮੰਡੇ ਕਿੰਨੇ ਡਰਾ ਕੱਢੇ ਜਾਂਦੇ?
ਹਾਂਜੀ ਜੀ, ਅਜੇ ਟਾਈਮ ਅਸੀਂ ਕੱਲ੍ਹ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀਐਸਟੀ ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਸਰ, ਸਾਰੀ ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, ਛੇ ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇਹ ਲੋਕ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਦਿੱਤੀ। ਹੁਣ ਕਹਿ ਰਹੇ ਨੇ ਕਿ ਜੀਐਸਟੀ
ਹਾਂ, ਕੈਜੂਅਲ ਦਾ ਸਿਸਟਮ ਹੈ
ਜੀ।
ਨੰਬਰ ਚਾਹੀਦਾ ਹੈ।
ਵੀ ਕੈਜੂਅਲ ਫਾਈਲ।
ਇਹ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ, ਕਲੀਅਰ ਕਰ ਦੇਣਗੇ।
ਜੀ, ਠੀਕ ਹੈ। ਅੱਜ ਦਾ ਸਰ, ਅੱਜ ਦਾ ਡਿਲੇ ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ?
ਮੈਂ ਆਲਰੇਡੀ ਯਾਰ ਦੱਸਤਾ ਯਾਰ ਸਾਰਾ ਕਾਰਨ। ਜੀਐਸ ਜੀਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ, ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ।
ਠੀਕ ਹੈ।
ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।